ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਬਾਈ ਜੀ ਦਮਦਮਾ ਸਾਹਿਬ, ਤਲਵੰਡੀ ਸਾਬੋ। ਬਾਈ ਬਿੰਦੀ ਦੇ ਘਰੋਂ ਦੋਸਤੋ ਵੀਡੀਓ ਆ। ਤਿੰਨ ਮੱਝਾਂ ਸੇਲ ਵਾਸਤੇ ਆ ਦੋਸਤੋ, ਤਿੰਨਾਂ ਦੀ ਮੁੱਲ ਵਾਲੀ ਡਿਟੇਲ ਵੀਡੀਓ ਦੇ ਵਿੱਚ ਹੋਊਗੀ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, ਸਤਾਰਾਂ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ, ਸਤਾਰਾਂ ਨਵੰਬਰ ਦੀ ਦੋਸਤੋ ਵੀਡੀਓ ਆ, ਦਿਨ ਆ ਗਿਆ ਸੋਮਵਾਰ। ਆ ਜਾ ਬਿੰਦੀ ਬਾਈ, ਇੱਕ ਨੰਬਰ ਇਧਰੋਂ ਸ਼ੁਰੂ ਕਰਦੇ ਆ। ਹੋਰ ਕੀ ਹਾਲ ਆ ਵੀਰੇ?
ਠੀਕ ਠਾਕ ਬਾਈ ਜੀ।
ਬਿੰਦੀ ਬਾਈ, ਤਿੰਨ ਨਗ ਸੇਲ ਵਾਲੇ ਅੱਜ?
ਹਾਂਜੀ ਹਾਂਜੀ, ਤਿੰਨ ਨਗ ਆ ਜੀ।
ਦੋ ਗੱਬਣਾ ਆ ਗਈਆਂ, ਇੱਕ ਆਹ ਸੂਈ ਸਵਾਈ ਹਨਾ, ਬੱਚਾ ਇਹਦੇ ਪਿੱਛੇ ਕੱਟਾ ਹੈਗਾ।
ਹਾਂਜੀ, ਇੱਕ ਸੂਈ ਸਵਾਈ ਹੈ ਝੋਟੀ। ਹਾਂਜੀ।
ਇੱਕ ਨੰਬਰ ਦੋਸਤਾ, ਕਿੰਨੇ ਦਿਨ ਹੋ ਗਏ ਵੀਰੇ ਇਹਨੂੰ ਸੂਈ ਨੂੰ ਅੱਜ?
ਇਹਨੂੰ ਇੱਕ ਹਫ਼ਤਾ ਹੋਇਆ ਸੂਈ ਨੂੰ ਜੀ।
ਇੱਕ ਹਫ਼ਤਾ ਸੂਈ ਨੂੰ ਹੋ ਗਿਆ।
ਹਾਂਜੀ।
ਹੁਣ ਫਿਰ ਕਿੰਨਾ ਹਾਜ਼ਰਾ ਦੁੱਧ?
ਇਹਦੇ ਥੱਲੇ ਬਾਰਾਂ ਲੀਟਰ ਦੁੱਧ ਹਾਜ਼ਰ ਹੈ ਜੀ, ਸਵੇਰੇ ਇਹਦੀ ਚਵਾਈ ਹੋਈ ਹੋਈ ਹੈ ਜੀ।
ਠੀਕ ਠੀਕ ਆ, ਬਾਰਾਂ ਕਿਲੋ ਲੀਟਰ ਹਾਜ਼ਰ ਹੈ, ਸਵੇਰੇ ਚੋਇਆ ਹੋਇਆ, ਕੋਈ ਦੁੱਧ ਰੋਕਣ ਵਾਲਾ ਕੰਮ ਨਹੀਂ ਹੈਗਾ ਵੀਰੇ, ਧੋਖਾਧੜੀ ਵਾਲਾ ਕੰਮ ਨਹੀਂ ਆਪਣੀ ਵੀਡੀਓ 'ਚ ਹੋਊਗਾ ਕਿਸੇ ਭਰਾ ਨਾਲ ਵੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਕਿੰਨਵਾਂ ਸੂਆ ਸੂਈ ਆ ਬਾਈ ਇਹ?
ਇਹ ਦੂਜਾ ਸੂਆ ਸੂਈ ਹੋਈ ਹੈ ਜੀ।
ਦੂਜਾ ਸੂਆ, ਬੱਚਾ ਕੱਟਾ, ਸਵੇਰੇ ਖਾਲੀ ਕਰੀ ਹੋਈ ਆ ਦੋਸਤੋ।
ਹਾਂਜੀ
ਜਿਹੜੀ ਵੀਡੀਓ ਆ ਵੀਰੇ ਤਕਰੀਬਨ ਹੁਣ ਸਾਢੇ ਕੁ ਦਸ ਦਾ ਟਾਈਮ ਹੋਇਆ, ਸਵੇਰ ਦਾ ਸਾਢੇ ਦਸ ਦਾ ਟਾਈਮ ਆ। ਤੁਸੀਂ ਆ ਚੈੱਕ ਕਰ ਲਓ, ਕੋਈ ਦੁੱਧ ਰੋਕਣ ਰੋਕਣ ਵਾਲਾ ਕੰਮ ਨਹੀਂ ਹੈਗਾ ਆਪਣੇ ਕੋਲੇ ਵੀ ਬੰਦਾ ਏਖੜ ਲਾ ਕੇ ਭਰ ਕੇ ਵੱਡੇ ਵੱਡੇ ਲੇਵੇ ਦਿਖਾ ਕੇ ਕਿਸੇ ਨਾਲ ਧੋਖਾਧੜੀ ਕਰੇ ਬੰਦਾ, ਹਨਾ।
ਹਾਂਜੀ ਹਾਂਜੀ
ਇੱਕ ਨੰਬਰ ਬਾਈ ਖੋਲ ਕੇ ਬਿੰਦੀ ਬਾਹਰ ਹੀ ਕੱਢ ਲਾ, ਤੋੜ ਕੇ ਆਪਾਂ ਦਿਖਾ ਦਿੰਨੇ ਆ। ਮੁੱਲ ਆ ਜਿਹੜਾ ਵੀਡੀਓ ਦੇ ਵਿੱਚ ਕਰਵਾ ਦਾਂਗੇ। ਨੰਬਰ ਆ ਬਾਈ ਬਿੰਦੀ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ, ਲੈ ਬਾਕੀ ਕਰ ਲਓ ਚੈੱਕ। ਚੰਗੇ ਸਰੀਰ ਦੀ ਆ, ਵਧੀਆ। ਆਹ ਦੇਖੋ ਵੀਰੇ, ਕੱਦ ਕਾਠ ਦੀ ਚੰਗੀ ਆ। ਹੂੰ ਥਾਣ ਲੇਵੇ ਦੀ ਵੀਰੇ ਚੈੱਕ ਕਰ ਲਓ। ਬਾਕੀ ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ, ਕੋਲੇ ਆ ਕੇ ਤਸੱਲੀ ਕਰਕੇ ਤੁਸੀਂ ਆਪਦਾ ਪਸ਼ੂ ਖਰੀਦ ਸਕਦੇ ਹੋ। ਤਾਜ਼ਾ ਸੂਆ ਜਿਹੜਾ ਚਵਾਈ ਕਰ ਲਓ, ਹਨਾ ਬਾਈ, ਆਹੀ ਹੁੰਦਾ ਬੰਦੇ ਦਾ।
ਹਾਂਜੀ ਹਾਂਜੀ।
ਤੇ ਗੱਭਣ ਆ, ਆਪਦੀ ਥਣਾਂ ਦੀ ਕੋਲੇ ਆ ਕੇ ਜਿਵੇਂ ਮਰਜ਼ੀ ਪਾਸ ਕਰੋ। ਆਹ ਦੇਖੋ ਲੇਵੇ ਦੀ ਮੈਂ ਕੋਲੋਂ ਦਿਖਾ ਦਿੰਦਾ ਇੱਕ ਵਾਰ। ਹੂੰ ਆਹ ਦੇਖੋ, ਜਮਾ ਖਾਲੀ ਕਰੀ ਹੋਈ ਆ ਸਵੇਰ ਦੀ, ਕੋਈ ਦੁੱਧ ਰੋਕਣ ਵਾਲਾ ਕੰਮ ਨਹੀਂ। ਹੂੰ ਬਿੰਦੀ ਵੀਰੇ ਹੈਗਾ ਬਾਰਾਂ ਲੀਟਰ ਵਧੀਆ?
ਬਾਰਾਂ ਲੀਟਰ ਜੀ, ਕੋਈ ਮਰਜੀ ਵੀਰ ਭੈਣ ਭਾਈ ਦੋ ਡੰਗ ਚਾਰ ਡੰਗ ਚੋ ਸਕਦਾ ਜੀ।
ਹਾਂ,
ਕੋਈ ਛਾਲਾ ਛਿੱਟਾ ਨੀਗਾ, ਭੂਰ ਨਹੀਂ, ਕੋਈ ਨਹੀਂ, ਥਣਾਂ ਦੀ ਓਕੇ ਆ, ਕੋਈ ਬਾਧ ਘੱਟ ਨਹੀਂ ਥਣ ਕਿਸੇ ਦੀ ਵੀ।
ਆਪਣੇ ਘਰੇ ਇੱਥੇ। ਠੀਕ ਆ ਬਾਈ, ਠੀਕ ਆ।
ਪੂਰੀ ਫੁੱਲ ਵੱਡੀ ਝੋਟੀ ਹੈ ਜੀ।
ਹਾਂ, ਕੱਦ ਦੀ ਵਜਨ ਦੀ ਉਹ ਚੰਗੀ ਆ ਦੋਸਤੋ। ਬਾਕੀ ਸਰੀਰ ਪੱਖੋਂ ਉੱਪਰੋਂ ਦੇਖ ਲਓ, ਸਿੰਗਾਂ ਦੀ, ਬੱਚਾ ਇਹਦੇ ਪਿੱਛੇ ਕੱਟਾ ਹੈਗਾ। ਬਿੰਦੀ ਬਾਈ ਕੀ ਭਾਅ ਕਰਦਾ ਇਹਦਾ?
ਹਾਂਜੀ ਹਾਂਜੀ। ਇਹਦਾ ਭਾਅ ਤਾਂ ਜੀ ਇੱਕ ਲੱਖ ਤੇ ਸੱਠ ਹਜ਼ਾਰ ਕਰਦੇ ਆ ਜੀ, ਇੱਕ ਲੱਖ ਪਚਵੰਜਾ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂ ਠੀਕ ਆ, ਇੱਕ ਲੱਖ ਸੱਠ ਡਿਮਾਂਡ ਆ ਦੋਸਤੋ, ਬਾਰਾਂ ਲੀਟਰ ਦੁੱਧ ਹਾਜ਼ਰ ਆ। ਜਿੰਨੇ ਡੰਗ ਬਾਈ ਕਹਿੰਦਾ ਆਪਣੇ ਘਰੇ ਮਰਜ਼ੀ ਚੋ ਲਿਓ, ਪਾਸ ਕਰ ਲਿਓ, ਤਸੱਲੀ ਕਰ ਲਿਓ, ਫੇਰ ਬਾਈ ਨਾਲ ਤੁਸੀਂ ਸੌਦਾ ਕਰ ਸਕਦੇ ਹੋ।
ਹਾਂਜੀ ਹਾਂਜੀ।
ਥਣ ਛਿੱਟਾ ਭੂਰ ਸਰਲੇ ਦੀ ਸਾਰੀ ਗਾਰੰਟੀ ਆਪਣੀ।
ਹਾਂ, ਸਾਰੀ ਓਕੇ ਹੈ ਜੀ।
ਠੀਕ ਆ ਵੀਰੇ ਬਿੰਦੀ।
ਪੋਲੀ ਹੈ, ਬਹੁਤ ਵਧੀਆ ਚਵਾਈ ਹੈ ਜੀ।
ਠੀਕ ਆ ਬਿੰਦੀ ਬਾਈ, ਨੰਬਰ ਦੋ ਤੇ ਆ ਜਾ। ਨੀਲੀ ਰਾਵੀ ਚ ਪੈਂਦੀ ਆ, ਸੂਇਆਂ ਦੇ ਵਿੱਚ ਮੱਝ ਕਹਿ ਸਕਦੇ ਆਪਾਂ ਇੱਕ, ਹਨਾ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦਿਨ ਲੈਂਦੀ ਆ ਸੂਣ ਦੇ ਹਜੇ?
ਮੇਰੇ ਹਿਸਾਬ ਨਾਲ ਚਾਰ ਪੰਜ ਦਿਨ ਲੈ ਜੂਗੀ।
ਚਾਰ ਪੰਜ ਦਿਨ ਲੈ ਜੂ।
ਹਾਂਜੀ ਹਾਂਜੀ
ਠੀਕ ਆ, ਗੱਭਣ ਆ ਵੀਰੇ ਇਹ, ਚਾਰ ਪੰਜ ਦਿਨ ਬਾਈ ਕਹਿੰਦਾ ਸੂਣ ਦੇ ਲੈ ਜੂ। ਬਾਕੀ ਆਹ ਦੇਖੋ, ਜੇ ਕੋਈ ਕੋਈ ਭਰਾ ਨਾ ਨੀਲੀ ਰਾਵੀ ਦੇ ਟੀਕੇ ਭਰਾਵੇ ਤਾਂ ਬੱਚੇ ਵਧੀਆ ਲੈ ਸਕਦਾ।
ਹਾਂਜੀ। ਬਹੁਤ ਸੋਹਣਾ ਜੀ ਥੱਲੋਂ ਆਰਡਰ ਊਡਰ ਜੀ।
ਹਾਂ, ਜਿਹੜਾ ਲੇਵਾ ਗਾ ਉਹ ਕਰਮਾਂ ਵਾਲੀ ਦਾ ਸੋਹਣਾ ਗਾ।
ਜਿਹੜੇ ਬਾਈ ਨੇ ਦੁੱਧ ਤੇ ਕੰਮ ਕਰਨਾ ਹੁੰਦਾ ਨਾ, ਬਾਹਲਾ ਸਿੰਗਾਂ ਵਾਲੇ ਪੱਖ 'ਚ ਨਾ ਜਾਇਆ ਕਰੋ। ਜੇ ਤੁਹਾਨੂੰ ਪ੍ਰੋਫਿਟ ਦੀ ਲੋੜ ਆ ਵੀ ਦੁੱਧ ਸਹੀ ਦੇਵੇ ਪਸ਼ੂ, ਉਹ ਤੁਸੀਂ ਥੱਲੋਂ ਭਾਂਡੇ ਦੇਖਿਆ ਕਰੋ ਇਹੋ ਜਿਹੇ ਪਸ਼ੂਆਂ ਦੇ। ਇਹੋ ਜਿਹੇ ਪਸ਼ੂ ਵਧੀਆ ਦੁੱਧ ਪਾ ਦਿੰਦੇ ਆ, ਦੁੱਧ ਤੇ ਲਾਉਣ ਨੂੰ ਠੰਡਾ ਸਾਊ ਸੀਲ ਹੁੰਦਾ ਇਹੋ ਜਿਹਾ ਪਸ਼ੂ। ਖੋਲ ਕੇ ਬਾਈ ਬਿੰਦੀ ਇੱਧਰ ਹੀ ਘੁਮਾ, ਇੱਧਰ ਖੋਲ ਕੇ ਤੋੜ ਕੇ ਵੀ ਦਿਖਾ ਦਿੰਨਾ। ਸਿੰਗਾਂ ਦੀ ਦੋਸਤੋ ਜ਼ਰੂਰ ਖੁੱਲੀ ਆ, ਬਾਕੀ ਜਿਹੜੀ ਥੱਲੋਂ ਚੀਜ਼ ਆ ਉਹ ਤੁਹਾਨੂੰ ਚੈੱਕ ਕਰਾਉਣਾ। ਲੇਵੇ ਦੀ ਚੈੱਕ ਕਰੋ ਕਰਮ ਵਾਲੀ। ਆਹ ਦੇਖੋ ਦਰਮਿਆਨੇ ਕੱਦ 'ਚ ਤੇ ਲੇਵਾ ਬਹੁਤ ਸੋਹਣਾ ਭਾਈ। ਆਹ ਦੇਖੋ ਵੀਰੇ, ਹਾਂ ਹਾਂ ਇਹ ਕਮਾਲ ਹੈ। ਇੱਕ ਗੇੜਾ ਹੋਰ ਦਵਾ ਲਾ ਬਾਈ ਉਧਰ ਨੂੰ। ਆਹ ਦੇਖੋ ਬਾਈ, ਲੇਵਾ ਕੋਲੋਂ ਦਿਖਾ ਦਿੰਨਾ ਜਮਾ ਤੁਹਾਨੂੰ ਮੈਂ। ਆਹ ਦੇਖੋ, ਕਰੋ ਲੇਵੇ ਦੀ ਚੈੱਕ। ਲੇਵਾ ਬਹੁਤ ਸੋਹਣਾ, ਫਸਮਾ ਮੁੱਠੀ ਵਾਲੇ ਥਣ ਆ, ਵਧੀਆ ਚਵਾਈ ਵਾਲੇ ਥਣ ਜਿਹੜੇ ਕਹਿ ਦਈਏ। ਕੱਦ ਦੀ ਦਰਮਿਆਨੀ ਆ ਗਈ ਬਾਈ। ਮੁੱਲ ਆ ਜਿਹੜਾ ਵੀਡੀਓ ਦੇ ਵਿੱਚ ਕਰਵਾ ਦੂੰ ਇਹਦਾ ਵੀ। ਜਿਹੜੇ ਮੇਰੇ ਭਰਾ ਨੇ ਖਰੀਦਣੀ ਆ, ਕੋਲੇ ਆ ਕੇ ਆਪਦੀ ਤਸੱਲੀ ਜਿਵੇਂ ਮਰਜ਼ੀ ਬਾਈ ਤੁਸੀਂ ਕਰ ਸਕਦੇ ਹੋ। ਆ ਲੈ ਲੇਵੇ ਦੀ ਚੈੱਕ ਕਰ ਲਓ। ਹੂੰ ਦੋਨੇ ਸਾਈਡਾਂ ਤੋਂ ਦਿਖਾ ਦਿੰਦਾ। ਬਿੰਦੀ ਬਾਈ ਕੀ ਭਾਅ ਕਰਦਾ ਇਹਦਾ ਫਿਰ?
ਭਾਅ ਤਾਂ ਜੀ ਇੱਕ ਲੱਖ ਪੈਂਤੀ ਹਜ਼ਾਰ ਕਰਦੇ ਜੀ।
ਅੱਛਾ,
ਇੱਕ ਲੱਖ ਤੀਹ ਹਜ਼ਾਰ ਦੀ ਦੇ ਦਾਂਗੇ।
ਠੀਕ ਆ। ਇੱਕ ਪੈਂਤੀ ਬਾਈ ਕਹਿੰਦਾ ਮੁੱਲ ਆ, ਜੇ ਮੁੱਲ ਦੇ ਤੌਰ ਤੇ ਦੇਖਣਾ, ਜੇ ਖਰੀਦ ਕਿਸੇ ਨੇ ਕਰਨੀ ਹੈ ਤਾਂ ਇੱਕ ਤੀਹ ਦੀ ਦੇ ਦਾਂਗੇ।
ਹਾਂਜੀ ਹਾਂਜੀ।
ਠੀਕ ਆ ਬਾਈ ਬਿੰਦੀ। ਨੰਬਰ ਤਿੰਨ ਤੇ ਆ ਜਾ ਬਾਈ। ਇਹ ਵੀ ਸੂਇਆਂ ਦੇ ਵਿੱਚ ਆਪਦੀ ਸਮਝ ਨਾਲ ਸੂਆ ਮੰਨ ਲਿਓ ਵੀਰੇ, ਕੋਈ ਦੂਜਾ ਨਹੀਂ ਕੋਈ ਤੀਜਾ ਨਹੀਂ। ਨਹੀਂ ਵਿੱਚ ਬੰਦੇ ਹੁੰਦੇ ਆ ਤੀਜੇ ਤੋਂ ਉੱਤੇ ਸੂਆ ਕਹਿੰਦੇ ਨਹੀਂ।
ਬਹੁਤ ਸੋਹਣੇ ਅਡਰ ਦੀ ਹੈ ਜੀ।
ਹਾਂ, ਲੇਵਾ ਜਿਹੜਾ ਉਹ ਚੰਗਾ ਭਾਈ ਸੂਇਆਂ ਦੇ ਵਿੱਚ ਆ। ਦੁੱਧ ਪਾ ਜਾਣਗੀਆਂ ਬਾਈ ਗਿਆਰਾਂ ਗਿਆਰਾਂ ਦੇ ਘਰਾਂ 'ਚ ਤਾਂ ਮੌਜ ਨਾ ਯਾਰ ਬਾਰਾਂ ਹਨਾ, ਗਿਆਰਾਂ ਬਾਰਾਂ ਦੇ ਵਿੱਚ ਵਿੱਚ।
ਵੱਧ ਹੀ ਪਾ ਦੇਣਗੇ ਜੀ ਦੁੱਧ ਤਾਂ ਜੀ। ਹਾਂ, ਦੁੱਧ ਤਾਂ ਐ ਨਾ ਭਾਂਡੇ ਭੁੰਡੇ ਬਹੁਤ ਸੋਹਣੇ ਆ, ਹਵਾਨੇ ਬਹੁਤ ਸੋਹਣੇ ਆ।
ਹਾਂ ਤੇ ਹਾਂ
ਇਹ ਮੈਂ ਤਾਂ ਹਜੇ ਮੰਨ ਲਾ ਵੀ ਹਫ਼ਤੇ ਨਹੀਂ ਸੂੰਦੀ ਜੀ ਇਹ।
ਇਹ ਹਜੇ ਇੱਕ ਹਫ਼ਤਾ ਲੈ ਜੂਗੀ, ਹਫ਼ਤਾ ਲੈ ਜੂਗੀ।
ਹਾਂ, ਹਫ਼ਤਾ ਲੈ ਜੂ ਆਰਾਮ ਨਾਲ।
ਕੱਦ ਇਹਦਾ ਵੀ ਉਹਦੇ ਏਡਾ ਬਰਾਬਰ ਚ ਇੱਕੋ ਜਿਹੇ ਕੱਦ ਦੀਆਂ ਦੋਨੇ। ਇੱਕ ਨੰਬਰ ਵਾਲੀ ਚੰਗੇ ਕੱਦ ਚ ਆ, ਚੰਗੇ ਵਿੱਢ ਚ ਆ ਉਹ। ਇਹਦਾ ਇੱਕ ਹਫ਼ਤਾ ਤਕਰੀਬਨ ਪਿਆ ਗਾ।
ਹਾਂਜੀ
ਠੀਕ ਆ, ਇਹਨੂੰ ਵੀ ਖੋਲ ਕੇ ਬਾਈ ਤੋਰ ਲਾ। ਮੁੱਲ ਆ ਜਿਹੜਾ ਇਹਦਾ ਵੀ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ ਆਪਾਂ ਵੀਰੇ। ਜਿਹੜੇ ਭਰਾ ਨੇ ਜਿਹੋ ਜਿਹਾ ਪਸ਼ੂ ਖਰੀਦਣਾ ਉਹ ਤੁਹਾਡੇ ਤੇ ਆ, ਜਿੰਨਾ ਕਿ ਤੁਸੀਂ ਪੈਸੇ ਲਾ ਦੋਗੇ ਖਰਚ ਦੋਗੇ ਉਹੋ ਜਿਹਾ ਆਪਾਂ ਨੂੰ ਵੀਰੇ ਪਸ਼ੂ ਬਣ ਜੂਗਾ ਹਨਾ।
ਹਾਂਜੀ ਹਾਂਜੀ।
ਹੂੰ ਮੋੜ ਲਾ ਬਾਈ ਉਧਰ ਹੀ। ਨੰਬਰ ਆ ਬਾਈ ਦਾ ਹੇਠਾਂ ਚੱਲੀ ਜਾਂਦਾ। ਬਾਕੀ ਭਾਈ ਲੇਵੇ ਦੀ ਚੈੱਕ ਕਰੋ, ਚਾਰ ਚਾਰ ਉਂਗਲਾਂ ਸੂ ਤੋਂ ਬਾਹਰ ਲੇਵਾ ਦਿਖਾਉਂਦੀ ਆ। ਆਹ ਦੇਖੋ, ਹੂੰ ਕੱਦ ਦੀ ਮੀਡੀਅਮ ਆ ਗਈ, ਦਰਮਿਆਨੇ ਕੱਦ 'ਚ, ਤੇ ਬਾਕੀ ਲੇਵੇ ਦੀ ਥਣਾਂ ਦੀ ਬਹੁਤ ਸਾਫ਼। ਆਹ ਦੇਖੋ ਵੀਰੇ, ਥਣ ਜਿਹੜਾ ਜਮਾ ਐਨ ਮੁੱਠੀ ਵਾਲੇ ਥਣ ਆ, ਸੋਹਣੇ ਥਣ ਲੱਗੇ ਆ। ਮੁੱਲ ਆ ਜਿਹੜਾ ਇਹਦਾ ਵੀ ਆਪਾਂ ਕਰਵਾ ਲੈਂਦੇ ਆ ਬਾਈ ਤੋਂ। ਬਿੰਦੀ ਬਾਈ ਇਹਦਾ ਕੀ ਭਾਅ ਕਰਦਾ?
ਇਹਦਾ ਭਾਅ ਇੱਕ ਲੱਖ ਤੀਹ ਹਜ਼ਾਰ ਕਰਦੇ ਆ ਜੀ, ਇੱਕ ਲੱਖ ਪੱਚੀ ਹਜ਼ਾਰ ਦੇ ਦੇਣਗੇ। ਹਾਂ ਨਾ ਜੀ।
ਠੀਕ ਆ, ਇੱਕ ਲੱਖ ਤੀਹ ਬਾਈ ਨੇ ਡਿਮਾਂਡ ਰੱਖੀ ਆ, ਇੱਕ ਪੱਚੀ ਦੀ ਬਾਈ ਕਹਿੰਦਾ ਆਪਾਂ ਇਹ ਦੇ ਦਾਂਗੇ।
ਬਹੁਤ ਸੋਹਣਾ ਅਡਰ ਲੇਵਾ, ਹਜੇ ਤਾਂ ਮੰਨ ਕੇ ਚੱਲ ਵੀ ਹਫ਼ਤਾ ਲੈ ਜੂਗੀ।
ਹਾਂ
ਬਹੁਤ ਸੋਹਣਾ ਹਜੇ ਹੋਰ ਬਣਾਊਗੀ ਇਹ।
ਠੀਕ ਆ ਬਾਈ। ਬਾਕੀ ਤੁਸੀਂ ਆਹ ਦੇਖੋ,
ਦੋਨੇ ਮੰਗਾਂ ਦੇ ਤਾਂ ਥਣ ਲੇਵਿਆਂ ਨੂੰ ਬਹੁਤ ਸੋਹਣੇ ਆ ਦੋਨੇ ਜੀ।
ਹਾਂ ਲੇਵੇ ਬਾਕੀ ਬਾਈ ਹੈਗੇ ਆ ਚੀਜ਼ਾਂ ਦੇ।
ਇਹੋ ਜਿਹੇ ਪਸ਼ੂ ਦੁੱਧ ਵਧੀਆ ਪਾ ਜਾਂਦੇ ਹੁੰਦੇ ਆ, ਹਨਾ?
ਚੰਗਿਆਂ ਨੇ ਦੁੱਧ ਪਾ ਦੇਣੇ ਤੇਰਾਂ ਚੌਦਾਂ ਚੌਦਾਂ ਲੀਟਰ ਆਰਾਮ ਨਾਲ ਖੁੱਲ੍ਹਾ ਹੀ।
ਅੱਛਾ, ਠੀਕ ਆ, ਠੀਕ ਆ।
ਹਾਂ, ਇਹ ਤਾਂ ਮੇਰੇ ਪਿੰਡ ਦੀ ਮੈਂ ਆ, ਸਾਢੇ ਚੌਦਾਂ ਲੀਟਰ ਉਹਨਾਂ ਨੇ ਕਹਿ ਕੇ ਦਿੱਤਾ ਆਪਾਂ ਨੂੰ।
ਆਹਾ, ਠੀਕ ਆ ਬਾਈ, ਠੀਕ ਆ,
ਹਾਂਜੀ, ਆਪਣੇ ਪਿੰਡੋਂ ਹੀ ਲਈ ਆ। ਇਹ ਆਪਣੇ ਗੁਆਂਢ ਪਿੰਡੋਂ ਲਈ ਆ ਜੀ।
ਠੀਕ ਆ ਜੀ, ਠੀਕ ਆ, ਠੀਕ ਆ ਵੀਰੇ।
ਹਾਂਜੀ
ਇਹ ਬਾਈ ਕਹਿੰਦਾ ਪਿੰਡੋਂ ਹੀ ਚੰਗੀ ਸਹਿਤੀ ਤੇ ਆਈ ਆ ਦੁੱਧ ਦੀ, ਤੇ ਬਾਕੀ ਉਹ ਹੁੰਦਾ ਮੌਕੇ ਤੇ ਹਨਾ, ਸੰਭਾਲ ਤੇ ਬੰਦੇ ਦੀ ਤੇ ਕਿਹੋ ਜਿਹੀ ਕਰਦਾ।
ਹਾਂਜੀ ਹਾਂਜੀ ਹਾਂਜੀ। ਜਿਵੇਂ ਥੱਲੋਂ ਸਾਫ ਸੁਥਰੀਆਂ ਦੇ ਦੇਣੀਆਂ ਚੌਦਾਂ ਪੰਦਰਾਂ ਲੀਟਰ ਕੋਈ ਦੋਨੇ ਮੰਗੇ ਹੀ।
ਠੀਕ ਆ ਬਈ, ਠੀਕ, ਠੀਕ ਆ। ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ।